ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰਾ ਸਿੰਘ ਸੰਧੂ ਕੋਲ ਪਹੁੰਚ ਚੁੱਕੇ ਜੀ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਸ਼ੰਭੂ ਕੇ ਕੈਮਰਾ ਮਾਰੇ ਵਿਖਾ ਰਿਹਾ, ਅੱਜ ਬਾਈ ਨੇ ਬੂਰੀਆਂ ਵੀ ਲੈ ਕੇ ਨੇ ਦੋ। ਨਸਲਾਂ ਬੋਲਦੀਆਂ ਇੱਥੇ, ਬਹੁਤ ਚੰਗੇ ਚੰਗੇ ਝੋਟੀਆਂ ਲੈ ਕੇ ਆਂਦੇ ਬਾਈ ਹੋਣਾਂ ਨੇ ਤੇ ਪਿਛਲਾ ਮਾਲ ਫੁਰ ਹੋ ਗਿਆ। ਯਾਰ ਫਿਰ ਬਾਈ ਜੀ ਨੇ ਗੱਲਬਾਤ ਕਰੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਵਧੀਆ, ਕਿਰਪਾ ਮਹਾਰਾਜ ਦੀ। ਤੁਸੀਂ ਸੁਣਾਓ?
ਹੋਰ ਸੁਣਾਓ?
Welcome ਜੀ।
Welcome, ਤੁਹਾਡਾ ਵੀ welcome.
Sandeep dairy farm ਵੇਖਣ ਵਾਲਿਆਂ ਦਾ ਸਾਰਿਆਂ ਦਾ, ਬਾਹਰ ਵਾਲਿਆਂ ਦਾ, ਇੱਥੋਂ ਵਾਲਿਆਂ ਦਾ ਧੰਨਵਾਦ ਸੰਦੀਪ ਵੀਰ, ਜਿਹੜੇ ਪਿਆਰ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਟਾਈਮ ਕੱਢ ਕੇ ਵੀਡੀਓ ਵੇਂਹਦੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜਿੰਨਾ ਆਖੀਏ ਓਨਾ ਹੀ ਧੰਨਵਾਦ ਸੰਦੀਪ ਵੀਰ ਘੱਟ ਆ।
ਮਾਲ ਵਿਕ ਗਿਆ?
ਮਾਲ ਵਿਕ ਗਿਆ ਮਹਾਰਾਜ ਦੀ ਕਿਰਪਾ ਨਾਲ। 6 ਵਜੇ ਵੀਡੀਓ ਪਾਈ ਸੀ।
ਕੱਲ ਤੁਹਾਡੇ ਬਾਈ ਜੀ ਨੇ ਬੈਠੇ ਸੀ, ਗੱਬਰ ਹੋਣੀ।
ਆ ਗੱਬਰ ਹੋਣੀ।
ਗੱਲਾਂ ਕਰਦੇ
ਅਰਸ਼ ਜੱਗੇ ਹੋਣੀ। ਆਹੋ। ਭਰਾ ਆਪਣੇ। ਹਾਂ, ਆਹੋ, ਓਦਾਂ ਭਾਈਆ ਕਹਿੰਦੇ ਹੈਗੇ, ਭਰਾ ਨੇ ਆਪਣੇ ਉਹ। ਆਹੋ, ਪੰਚੜੀ ਵਾਲੇ।
ਚਲੋ ਕੋਈ ਗੱਲ
ਹਾਂ। ਸਾਰਿਆਂ ਨਾਲ ਪਿਆਰ ਆ ਸੰਦੀਪ ਵੀਰ ਆਪਣਾ।
ਚਲੋ ਠੀਕ ਆ।
ਤਰਨ ਤਾਰਨ ਵਾਲਿਆਂ ਨਾਲ, ਅੰਮ੍ਰਿਤਸਰ ਵਾਲਿਆਂ ਨਾਲ, ਸਾਰਿਆਂ ਨਾਲ ਪਿਆਰ ਹੈ, ਕਦੀ ਨਹੀਂ ਕਿਸੇ ਨਾਲ।
ਨਾ, ਨਾ, ਠੀਕ ਆ।
ਹੱਸ ਖੇਡ ਕੇ ਰਹਿਣਾ ਚਾਹੀਦਾ। ਇੱਥੋਂ ਵੀ ਸੰਦੀਪ ਵੀਰ ਲੈ ਜਾਣਾ। ਮਈਆਂ ਹੀ ਵੇਚਣੀਆਂ, ਕਿਸੇ ਦੀ ਦੋ ਵੱਧ ਵਿਕ ਗਈਆਂ, ਅੱਜ ਵਿਕ ਗਈ, ਕਿਸੇ ਵੇਲੇ ਵਹਿ ਵੀ ਜਾਂਦੀਆਂ, ਕਿਰਪਾ ਮਹਾਰਾਜ ਦੀ ਨਾਲ ਕੰਮ ਚੱਲੀ ਜਾਂਦਾ। ਬਿਲਕੁਲ। ਸੰਦੀਪ ਵੀਰ, ਹੁਣ 6 ਵਜੇ ਵੀਡੀਓ ਪਾਈ, 12 ਵਜੇ ਨੂੰ ਸਾਰਾ ਮਾਲ ਵਿਕ ਗਿਆ। ਮਈਆਂ ਤੇ ਦੋ ਤਿੰਨ ਰਹਿ ਗਈਆਂ ਸੀ, ਉਹ ਘਲਾਈਆਂ ਅੱਜ ਨੇ। ਅੱਛਾ। ਆਹ ਮਾਲ ਲਿਆ ਸੀ, ਮਾਲ ਮੰਗਾ ਲਿਆ।
ਠੀਕ ਆ।
ਸੰਦੀਪ ਵੀਰ, ਸਾਰੀਆਂ ਰਿਕਾਰਡ ਵਾਲੀਆਂ ਮਈਆਂ ਨੇ, ਤਿੰਨ ਮਈਆਂ ਗੱਭਣਾਂ ਨੇ ਤੇ ਸੱਤ ਕੁ ਮਈਆਂ ਆਪਣੇ ਕੋਲ ਸੂਈਆਂ ਨੇ।
ਠੀਕ ਆ।
ਚੰਗੇ ਚੰਗੇ ਰਿਕਾਰਡ ਵਾਲੀਆਂ ਮਈਆਂ ਨੇ। ਆਪਣੀ ਫੇਰ ਹਰ ਵਾਰ ਤਾਰ ਉਹ ਬੇਨਤੀ ਹੁੰਦੀ ਆ ਵੀ ਪਸ਼ੂ ਲੈਣ ਤੋਂ ਪਹਿਲੋਂ ਵੀਡੀਓ ਦੋ ਤਿੰਨ ਵਾਰ ਵੇਖੋ। ਕੱਲੀ ਕੱਲੀ ਮੱਝ ਦੀ ਵੀਡੀਓ ਮੇਰੇ ਕੋਲ ਬਣੀ ਹੁੰਦੀ ਆ, ਜੇ ਕੋਈ ਚਵਾਈ ਦੀ ਆਖੂਗਾ ਉਹ ਵੀ ਭੇਜ ਦਾਂਗੇ।
ਬਿਲਕੁਲ।
ਤੇ ਆਪਣੀ ਤਸੱਲੀ ਘਰੇ ਸਲਾਹ ਕਰਕੇ, ਬਾਅਦ ਚ ਕਿਸੇ ਨੂੰ ਮਾੜਾ ਚੰਗਾ ਕਹਿਣ ਨੂੰ ਨਾ, ਪਹਿਲੋਂ ਸਲਾਹ ਕਰਕੇ ਚੰਗੀ ਤਰ੍ਹਾਂ ਤੇ ਫੇਰ ਡੰਗਰ ਮੰਗਾਇਆ ਕਰੋ।
ਵਾਹ, ਵਾਹ, ਬਿਲਕੁਲ।
ਹਨਾ? ਬਾਅਦ ਚ ਕਿਸੇ ਨੂੰ ਮਾੜਾ ਚੰਗਾ ਕਹਿਣ ਨੂੰ, ਵੀਰ ਸਾਨੂੰ ਆਹ ਬੂਰੀ ਲੈਣੀ, ਕਾਲੀ ਲੈਣੀ ਸੀ। ਸੰਦੀਪ ਵੀਰ, ਪੀਸ ਸਾਰੇ ਚੰਗੇ ਆ। ਅੱਜ ਦੋ ਤੈਨੂੰ ਨਗੀਨੇ ਬੂਰੀ ਦੇ ਕਹਿ ਦਈਦਾ, ਨਗੀਨਾ ਵਿਖਾਉਣਾ, ਨਗੀਨਾ।
ਅੱਛਾ।
ਹਾਂ।
ਚਲੋ ਕਰੋ ਸ਼ੁਰੂ। ਆ ਜਾ ਵੀ। ਲੈ, ਲੈ ਆ ਸ਼ੰਭੂ, ਆ ਜਾ ਕਰਾਂ ਦੀ। ਬਹੁਤ ਟੌਪ ਦੀ ਆ ਝੋਟੀ, ਸਿਰਾ ਐਂਡ।
ਐਂਡ ਸੰਦੀਪ ਵੀਰ, ਇਹ ਨਾ ਗੋਲਡਨ ਦੀ ਆ।
ਅੱਛਾ, ਗੋਲਡਨ ਦੀ ਆ।
ਗਾੜੀ ਉਹਨਾਂ ਉਦਾਂ ਕ੍ਰਾਸ ਕਰਾਤੀ ਸੀ। ਅੱਛਾ। ਸੰਦੀਪ ਵੀਰੇ, ਇੱਧਰ ਵੇਖ ਲਈਂ, ਇਹ ਕੱਲ ਦੀ ਸੂਈ ਆ ਸਵੇਰ ਦੀ।
ਕੱਟੀ।
ਤੇ ਮਤਲਬ ਅੱਜ ਆਪਾਂ ਨੂੰ 4:30 ਦਾ ਟਾਈਮ ਹੋ ਗਿਆ ਆ। ਇਹ ਸੰਦੀਪ ਵੀਰ ਕੱਲ ਸੂ ਕੇ ਤੇ ਰਾਤ ਕੱਟੀ ਚੁੰਘੀ ਇੱਕ ਬੰਨਿਓਂ, ਉਹਨਾਂ ਸਾਰੀ ਝੋਟੀ ਖਾਲੀ ਕਰਤੀ ਸੀ।
ਜਰਮਨਾ ਖੋਲ ਕਰਾਂ ਦੀ ਥਣ ਵਿਖਾ ਦੇ ਸ਼ੰਭੂ।
ਤੇ ਡਿਟੇਲ ਦੱਸ ਰਹੀ ਆ। ਥਣ ਵਿਖਾ ਦੇ ਸੰਦੀਪ ਵੀਰ, ਥਣਾਂ 'ਚ ਨਹੀਂ ਆਈ ਅਜੇ, ਵੇਖ ਲਾ, ਮਈ ਖਾਲੀ ਕੀਤੀ ਝੋਟੀ। ਸੰਦੀਪ ਵੀਰ, ਨਖਰਾ ਵਿਖਾ ਦੇ ਝੋਟੀ ਦਾ। ਬੂਰੀਆਂ ਬੜੀਆਂ ਲਿਆਂਦੀਆਂ ਤੇਰੇ ਭਰਾ ਨੇ, 2 ਸਾਲਾਂ ਦੇ ਵਿੱਚ ਕੋਈ 25-30 ਬੂਰੀਆਂ ਲਿਆਂਦੀਆਂ, ਪਰ ਆਹ ਸਭ ਤੋਂ ਸਿਰੇ ਦੀ ਝੋਟੀ ਆ। ਅਜੇ ਸੰਦੀਪ ਵੀਰ ਲੱਪਾ ਲਾਇਆ ਹੋਇਆ, ਝੋਟੀ ਨੇ ਖਾਧਾ ਨਹੀਂ ਕੱਖ। ਇੱਧਰ ਵਿਖਾ ਕੇ ਆ, ਮਹਾਰਾਜ ਨਾ ਨਜ਼ਰ ਨਾ ਲੱਗੀ, ਇੱਧਰ ਕਾਲਾ ਟਿੱਲ ਲੱਗਾ, ਕਾਲਾ ਟਿੱਕਾ ਲੱਗਾ ਕਿਤੇ। ਆਹੋ, ਇਹ ਜਿਹਨੇ ਪਰਖਿਆ ਨਾ, ਇਹ ਗੋਰੀ ਮੇਮ ਈ।
ਆਹਾ।
ਇਹ ਅਮਰੀਕਾ ਦੀ ਮੇਮ ਈ।
ਟੈਗ ਪਾਇਆ, ਟੈਗ ਨਾਲ ਪਾਇਆ ਨਾ।
ਹਾਂ, ਟੈਗ ਨਾਲ ਲਾਇਆ, ਹਰਿਆਣੇ ਦੀ ਝੋਟੀ ਆ, ਸਰਚ ਮਾਰ ਕੇ ਵੇਖ ਲੇ ਕੋਈ।
ਬਸ ਠੀਕ ਆ।
ਜੇ ਪੰਜਾਬ ਦੀ ਹੋਵੇ ਤਾਂ ਫ੍ਰੀ ਦੇ ਦਾਂਗੇ।
ਨਹੀਂ, ਠੀਕ ਆ।
ਆਹ ਟੈਗ ਮਾਰਿਆ, ਜਿਹਨੂੰ ਪਰਖਿਆ ਨਾ ਉਹਨੇ ਆਣ ਕੇ ਵੇਖ ਲੈਣਾ। ਇੱਕ ਵਾਰ ਥਣ ਵਿਖਾ ਦੇ, ਇਹਨੂੰ ਕਹਿੰਦੇ ਸੁੰਬਾ ਥਣ। ਗਾੜੀ ਪਛਾੜੀ ਲੇਵਾ ਪੂਰੀ ਖਾਲੀ ਕੀਤੀ ਝੋਟੀ ਸ਼ੰਭੂ। ਇੱਧਰ ਵਿਖਾ ਕੇ ਦੇ ਵੇਖ।
ਬਿਲਕੁਲ, ਬਿਲਕੁਲ।
ਫੇਰ ਗੇੜਾ ਗੂੜਾ ਕਢਾ ਦੇ, ਦਰਸ਼ਨ ਕਰਾ ਦੇ ਸੰਦੀਪ ਵੀਰ। ਇੱਕ ਖੁਰ ਮਹੀਂ ਦਾ ਕਾਲਾ ਤੇ ਇੱਕ ਖੁਰ ਚਿੱਟਾ ਆ, ਇੰਨੀ ਨਸਲ ਆ ਝੋਟੀ ਦੇ ਵਿੱਚ।
ਨਹੀਂ, ਨਸਲ ਪੂਰੀ, ਪੂਰੀ ਨਸਲ ਆ ਬਾਈ।
ਵੇਖ ਸੰਦੀਪ ਵੀਰ, ਕਾਲੀਆਂ ਤਾਂ 100 ਮਿਲ ਜਾਂਦੀਆਂ, ਪਰ ਬੂਰੀ ਵੇਖ।
ਬੂਰੀ।
ਅਰੇ ਸੰਦੀਪ ਵੀਰ, ਇਹ ਮੈਂ ਮਹੀਂ ਤੀਜਾ ਗੇੜਾ ਜਾ ਕੇ ਮਹੀਂ ਲਈ ਆ। ਹਾਂ। ਸੰਦੀਪ ਵੀਰ, ਏਦਾਂ ਹੀ ਜਿੱਦਾਂ ਬਨੌਟੀ ਚੱਡਾ ਲੱਗਾ ਹੁੰਦਾ ਆ। ਮੈਂ ਕਹਿੰਦਾ ਕਿ ਮੱਟਾ ਨਾ ਨਿਕਲ ਆਵੇ। 14, 14.5 ਕਿਲੋ ਪਲੂਣ ਨੇ ਰਿਕਾਰਡ ਹੈਗਾ ਇਹਦਾ।
ਨਹੀਂ ਰਿਕਾਰਡ।
ਸਰਟੀਫਿਕੇਟ ਬਣਾਇਆ ਮੈਂ ਨੇ। ਇਹਦੀ ਮਾਂ ਦੇ 21-22 ਕਿਲੋ ਰਿਕਾਰਡ ਵਾਲੀ ਕੱਟੀ ਆ ਕਿਤੇ।
ਠੀਕ ਆ।
ਸੰਦੀਪ ਵੀਰ, ਐਤਕੀਂ ਦੁੱਧ 16 ਦੇ ਦੇ, 17 ਦੇ ਦੇ, ਨੀਲੀਆਂ ਅੱਖਾਂ ਨੇ ਝੋਟੀ ਦੀਆਂ। ਆਪਣੀ ਸੇਵਾ ਕਰਨੀ। ਇਹ ਹੁਣ ਪਾਓ ਤੇ ਚੋ, 10-11 ਕਿਲੋ ਤੋਂ ਸਟਾਰਟ ਹੋਊਗੀ ਝੋਟੀ। ਮਗਰ ਕੱਟੀ ਜੋ, ਟੀਕਾ ਮੈਂ ਡਾਕਟਰ ਕੋਲ ਲਵਾਇਆ ਨੀਲੀ ਦਾ। ਸੰਦੀਪ ਵੀਰ, ਟੀਕਾ ਭਰ ਕੇ ਡਾਕਟਰ ਕਈ ਵਾਰ ਮੋਹਰਾ ਦਾ ਲਾ ਜਾਂਦੇ ਆ। ਵੇਖ ਝੋਟੀ ਕਿਤੇ।
ਹਾਂਜੀ, ਫਿਰ ਬੋਲੋ ਜੀ।
ਸੰਦੀਪ ਵੀਰ, ਮੁੱਲ ਫੋਨ ਤੇ ਨਾ ਕਰ ਲਈਏ? ਮੈਂ ਵੀ ਮੂੰਹੋਂ ਹੀ ਮੰਗੇ ਪੈਸੇ ਦਿੱਤੇ ਸੰਦੀਪ ਵੀਰ।
ਅੱਜ ਫਿਰ ਮੂੰਹੋਂ ਮੰਗੇ।
ਮਹੀਂ ਵਿਕ ਜੂਗੀ, ਠੀਕ ਆ, ਨਹੀਂ ਤੇ ਮੈਂ 16-17 ਕਿਲੋ ਉੱਥੇ ਬੰਨ੍ਹ ਕੇ ਨਾ, ਜਿੱਦਣ ਮਹੀਂ ਮਹੀਨੇ ਬਾਅਦ ਦੁੱਧ ਕਰ ਜੂਗੀ ਨਾ, ਫੇਰ ਮਹੀਂ ਚੜ੍ਹਾਵਾਂਗੇ। ਸੰਦੀਪ ਵੀਰ, ਕਿੰਨੇ ਦੇ ਦਈਏ?
ਇੱਕੋ ਹੀ।
ਸ਼ੌਂਕ ਦਾ ਨਹੀਂ ਮੁੱਲ ਸੰਦੀਪ ਵੀਰ, ਵੇਖ ਲਾ ਕਿਤੇ।
ਨਹੀਂ ਹੈਗਾ, ਨਹੀਂ ਹੈ।
ਮਹੀਂ 'ਚ ਨਹੀਂ ਕੋਈ ਕਮੀ ਹੈਗੀ, ਚਵਾ ਲੱਗਾ ਹਾਂ, 5-5 ਲੱਖ ਦੀਆਂ ਸੰਦੀਪ ਵੀਰ, ਮਹੀਂ 15-15 ਲੱਖ ਦੀ ਵਿਕ ਜਾਂਦੀ ਹੈ।
ਕਿਤੇ। ਮੁੱਲ 5-5 ਲੱਖ ਦੀ ਮਹੀਆਂ।
ਹੁਣ ਤੂੰ ਵੀ ਮਾਲ ਕਿੱਡੇ ਕਿੱਡੇ ਰਿਕਾਰਡ ਵਾਲੇ ਪਸ਼ੂ ਰੱਖੇ ਘਰ।
ਚੰਗੇ ਰੱਖੇ ਆ।
ਇੱਕ ਮਹੀਂ ਦਾ ਕਿੰਨੇ, 7, 7.5 ਲੱਖ ਰੁਪਈਆ ਤੈਨੂੰ ਮਿਲਦਾ, ਮੈਨੂੰ ਫੋਨ ਤੇ ਗੱਲ ਕਰਨਾ। ਸ਼ੇਰੇ ਦਈਏ ਕਿ ਨਾ? ਮੈਂ ਸੰਦੀਪ ਵੀਰ, ਪੈਸੇ ਫੇਰ ਲੱਭ ਜਾਂਦੇ, ਮਹੀਂ ਨਾ ਵੇਚੀਂ, ਹਨਾ?
ਐਂ ਐਂ।
ਹਾਂ, ਸੰਦੀਪ ਵੀਰ, ਦੇ ਦਈਏ 1.60 ਦੀ?
10,000 ਜਾਣ ਦੋ।
ਸੰਦੀਪ ਵੀਰ, ਇਹ ਡੇਢ ਵਾਲੇ ਨੂੰ ਮਹੀਂ ਦੇਣੀ ਆ, ਜਿਹੜੇ ਕੋਲ ਇੱਕ ਦੋ ਜਣੇ ਮੇਰੇ ਕੋਲ ਆਏ ਆ, ਮੈਂ ਤਿਆਰੀ ਕਰਨ ਡਿਆ, 2 ਲੱਖ ਮੁੱਲ ਕੀਤਾ ਹੋਇਆ, ਅੰਕਲ ਹੋਰ ਇੱਕ ਆਣ ਕੇ ਬੈਠਾ, ਉਹਨੇ ਗੁੱਸਾ ਕਰਨਾ ਵੀ ਸ਼ੇਰੇ ਨੇ ਮੇਰੇ ਕੋਲ 2 ਲੱਖ ਰੁਪਈਆ ਮੰਗਿਆ। ਇਹ ਭਰਾ ਮੇਰਾ ਡੇਢ ਵਾਲਾ ਹੀ ਫੋਨ ਲਾਵੇ। ਬਸ। ਇਹ 1.5 ਲੱਖ ਰੁਪਈਆ। ਇੱਕ ਹੋਰ ਗੱਲ। ਹਾਂ। 7-8 ਮਹੀਨੇ ਝੋਟੀ ਚੀਲੇ, 2 ਮਹੀਨਿਆਂ ਦੀ ਗਾੜੀ ਗੱਭਣ ਹੋ ਜੂ, ਮੈਂ ਲੱਖ ਰੁਪਈਆ ਦੇ ਕੇ ਝੋਟੀ ਉਸੇ ਵੇਲੇ ਲਿਆਵਾਂਗਾ।
ਚਲੋ।
ਸਾਲ ਵੀ ਚੋ ਕੇ ਗੱਭਣ ਹੋ ਜੂ, ਤਾਂ ਵੀ ਲੱਖ ਰੁਪਈਏ ਦੀ ਸੰਦੀਪ ਚੈਲੰਜ ਆ। ਲੱਖ ਰੁਪਈਏ ਦੀ ਝੋਟੀ ਦੇਣੀ ਨਹੀਂ ਗੱਭਣ ਕਿਸੇ ਨੇ ਏਡੀ।
ਨਹੀਂ, ਨਹੀਂ, ਨਸਲ।
ਗਿੱਲਾ ਨਾੜੂ ਜੋ, 10-11 ਕਿਲੋ ਬੋਲਾ ਹੋਊਗਾ, 15-20 ਦਿਨ ਦੁੱਧ ਤੇ ਆਉਂਦੀ ਨੂੰ ਲੱਗਣੇ। ਅੱਜ ਨਹੀਂ ਜੋ 15 ਕਿਲੋ ਦੁੱਧ ਹੈਗਾ। ਚਵਾ ਕਿਤੇ ਇੱਕ ਨੰਬਰ ਦਾ ਥਣ, ਅਜੇ ਥਣਾਂ 'ਚ ਨਹੀਂ ਵੇਖ ਲੋ, ਸਾਰੀ ਬੋਲੇ ਤੋਂ ਸਾਫ਼ ਹੋਈ ਮਹੀਂ।
ਚਲੋ।
ਸੰਦੀਪ, ਆਹ ਵੀ ਬੂਰੀ ਵੇਖ ਕਿਤੇ।
ਵੇਖ, ਇਹ ਹੁਣ ਬੂਰੀ ਵਿਖਾ ਕਰਾਂ ਨਹੀਂ।
ਸੰਦੀਪ ਵੀਰ, ਦੋਵੇਂ ਹਰਿਆਣੇ ਦੀਆਂ ਵੇਖ। ਤੂੰ ਬਟਨਾਂ ਵਾਲਾ ਲੇਵਾ ਤੇ ਟੂਮ, ਅਜੇ ਸੰਦੀਪ ਵੀਰ 7-8 ਦਿਨ ਬੂਰੀ ਖੜਦੀ ਆ।
ਇਹ ਗੱਭਣ ਆ?
ਗੱਭਣ ਸੰਦੀਪ ਵੀਰ।
ਇਹ ਗੱਭਣ ਹੈ।
ਦੋਵਾਂ ਦੇ ਓਰੀਜਨਲ ਸਿੰਗ ਆ, ਉਹਦਾ ਵੀ ਓਰੀਜਨਲ ਤੇ ਇੱਧਰ ਵੇਖ ਲੈ ਕਿੰਗਰੀਆਂ ਵਾਲਾ ਤੇ ਮੈਂ ਲਵਾਉਣਾ ਟਾਈਮ ਜ਼ਿਆਦਾ ਲੱਗ ਗਿਆ।
ਕਾਲੇ ਬੰਦੇ ਬੂਰੀ।
ਵੇਖ, ਦੋਵਾਂ ਦੀਆਂ ਨੀਲੀਆਂ ਅੱਖਾਂ।
ਇੱਕੋ ਘਰੋਂ ਲਈਆਂ ਇਹ?
ਇੱਕੋ ਘਰੋਂ ਸੰਦੀਪ ਵੀਰ ਲਈਆਂ। ਵੇਖ ਝੋਟੀ ਕਿਤੇ ਸੰਦੀਪ ਵੀਰ।
ਬਾਈ ਜੀ, ਇਹ ਵੀ ਬੜੇ ਚੰਗੇ ਰਿਕਾਰਡ ਦੀ ਝੋਟੀ ਆ।
ਸੰਦੀਪ ਵੀਰ, ਦੇਣ ਵਾਲਾ ਉਹ ਨੀਲੀ ਸੱਟ ਵਾਲਾ, ਪਰ ਮਹੀਆਂ ਨੂੰ ਸ਼ੱਕ ਨਹੀਂ ਹੈਗਾ। ਵੇਖ, ਐਡਾ ਲੇਵਾ ਮਾਰੂਗੇ ਜੇ, ਅਜੇ ਥਣਾਂ ਦੇ ਇੱਕ ਇੱਕ ਚੀੜ ਆਉਣ ਡਿਆ। ਕੋਈ ਮਹੀਂ ਭਾਰ ਪਾਵੇ, ਕੋਹੇ ਵੀ ਕਿਸਮ ਦੀ ਗਰੰਟੀ ਹੋਊਗੀ ਆਪਣੀ ਗੱਭਣ ਮੈਂਹ ਦੀ ਇਹਦੀ। ਵੇਖ ਸੰਦੀਪ ਵੀਰ ਮੈਂਹ।
ਨਹੀਂ, ਚੰਗੀ ਚੰਗੀ ਝੋਟੀ ਆ।
ਹੈ ਕਿ ਨਹੀਂ ਝੋਟੀ ਸੰਦੀਪ ਵੀਰ? 14-15 ਕਿਲੋ ਦੁੱਧ ਚਵਾਊ ਝੋਟੀ। ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਝੋਟੀ ਦੀ।
ਹਾਂਜੀ।
ਵੀਰ, ਹਾਂ ਨਾ 1.25 ਲੱਖ ਦੀ ਦੇਣੀ ਆ।
1.25 ਲੱਖ ਦੇਣੀ ਆ, ਛੋਟ ਹੀ ਹੋਣੀ ਆ।
ਛੋਟ ਹੀ ਹੋਣੀ ਆ।
ਮਰਜ਼ੀ ਕਰੇ 500।
ਸੰਦੀਪ ਵੀਰੇ, ਜਾਇਜ਼ ਮੁੱਲ ਨੇ।
ਬਿਲਕੁਲ ਜਾਇਜ਼।
ਸਾਰੇ ਮਾਰਕੀਟ ਚੈੱਕ ਕਰਕੇ ਚੀਜ਼, ਚੰਗੀ ਚੀਜ਼ ਦਾ ਮੁੱਲ ਪੈਣਾ। ਮਹੀਂ 50,000 ਦੀ ਵੀ ਹੁੰਦੀ ਆ।
ਬਿਲਕੁਲ, ਇਹ ਹੁੰਦੀਆਂ ਬਾਈ ਜੀ।
ਸੰਦੀਪ ਵੀਰ, ਵੇਖ ਝੋਟੀ ਸੂਈ।
ਅੱਛਾ, ਸੂਈ ਆ?
ਹਾਂ, ਸੂਈ ਆ। ਸੰਦੀਪ ਵੀਰ, ਅੱਜ ਦੁੱਧ ਪੈਂਡੇ ਚ ਆਈਆਂ ਨੇ ਮਹੀਆਂ ਅਜੇ। ਅੱਛਾ। ਮੈਂ ਨਹੀਂ ਕਦੀ ਸਹੁੰ ਨਹੀਂ ਖਾਣੀ ਵੀ ਸਾਨੂੰ ਕੋਈ ਪੰਜਾਬ ਤੋਂ ਚੈਲੰਜ ਕਰ ਦੋ, ਇੱਥੋਂ ਚੈਲੰਜ ਕਰ ਦੋ। ਹਾਂ। 13 ਹੋ ਜੇ, 14 ਹੋ ਜੇ, ਆਉਂਦੀ ਝੋਟੀ ਥੱਲੇ ਦੁੱਧ ਆ।
ਬਸ ਠੀਕ ਆ।
ਹਾਂ।
ਲੈ
ਵੇਖ, ਝੋਟੀ ਦੀ ਚਵਾਈ ਉਹ ਇੱਕ ਨੰਬਰ ਦੀ। ਤੇ ਇੱਧਰ ਸਿੰਗੀ ਸੰਗੀ ਵਿਖਾ ਕਿਤੇ।
ਹਾਂ, ਵੇਖ ਇੱਧਰ। ਹਾਂ, ਸਿੰਗ ਵਿਖਾ ਝੋਟੀ।
ਵੇਖ, ਕਿੰਗਰੇ ਵਾਲਾ ਸਿੰਗ ਆ, ਕੋਈ ਸਿੰਗ ਨਹੀਂ, ਮੂੰਹ ਤੇ ਆ ਝੋਟੀ।
ਲੈ ਜੀ। ਨਹੀਂ, ਠੀਕ ਆ ਫਿਰ।
ਵੇਖ ਝੋਟੀ ਸੰਦੀਪ ਵੀਰ।
ਬਹੁਤ ਜ਼ਬਰਦਸਤ ਝੋਟੀ ਆ।
ਵੱਡੀ ਝੋਟੀ ਸੰਦੀਪ ਵੀਰ, ਛੋਟੀ ਛੋਟੀ ਮਹੀਂ ਨਾ ਕੋਈ ਵੀ ਹੋਊਗੀ, ਵੇਖ ਝੋਟੀ।
ਸ਼ੇਰਾ ਜੀ, ਫਿਰ ਇਹਦੀ ਕੀਮਤ ਭਾਜੀ?
ਸੰਦੀਪ ਵੀਰ, ਇਹਦੀ ਵੀ ਸਵਾ ਚ ਛੋਟ ਹੋ ਜਾਊਗੀ।
1.25 ਲੱਖ ਛੋਟ ਕਰ ਦੇਣ।
ਹਾਂ।
ਚਲੋ। ਲੈ, ਆਹ ਵਿਖਾ ਸ਼ੰਭੂ ਹੁਣ ਜਰਾ ਦੇ। ਇਹ ਵੀ ਗੱਭਣ ਆ?
ਇਹ ਸੰਦੀਪ ਵੀਰ ਮੈਂ ਪਿੰਡੋਂ ਮਹੀਂ ਲਈ ਆਪਣਿਓਂ। 11 ਵੱਜ ਕੇ ਤੇ 30 ਮਿੰਟ ਤੇ ਮਹੀਂ ਚੋਈ ਆ ਮੇਰੇ ਕੋਲ। ਅੱਜ ਜਿਹੜਾ ਹੁਣ ਵੀ ਲਊਗਾ ਨਾ, ਫੋਨ ਕਰ ਲਊਗਾ। 11 ਵੱਜ ਕੇ 11 ਤਰੀਕ ਤੇ ਮਹੀਂ ਖਾਲੀ ਕੀਤੀ ਆ, ਡੋਕਾ ਡੋਕਾ ਰਹਿ ਗਿਆ, ਐਡਾ ਲੇਵਾ ਸੀ ਮਹੀਂ ਥੱਲੇ, ਨਾੜੂ ਨਾਲ ਹੀ ਤੇ ਸਿਕੰਦਰ ਦਾ ਟੀਕਾ ਲੱਗਾ। ਕੱਟੀ ਜੈਡ ਬਲੈਕ ਕੱਟੀ ਓ ਮਗਰੋਂ। ਸ਼ੰਭੂ, ਮਾੜਾ ਜਿਹਾ ਕੈਮਰਾ ਮਾਰ ਦੇ ਇੱਕ ਵਾਰ।
ਹਾਂ, ਕਰਾਂ ਦੀ, ਇਹ ਵੀ ਵਿਖਾ ਸ਼ੰਭੂ।
ਇੱਧਰ ਵਿਖਾ ਲਈ ਕਿਤੇ ਝੋਟੀ ਸੰਦੀਪ ਵੀਰ।
ਹਾਂ, ਨਹੀਂ, ਨਿੱਕਾ ਸੀ।
ਆ 15 ਕਿਲੋ ਦੀ ਗਾਰੰਟੀ ਤੇ ਜਿਹੜਾ ਮਰਜ਼ੀ ਝੋਟੀ ਲੈ ਜੇ, 15 ਕਿਲੋ ਦੁੱਧ ਨਾ ਕੱਢੂ ਫੇਰ ਅਗਲੇ ਚਵਾ ਇੱਕ ਨਾ ਜਿਹੜੀ ਆਖੂਗਾ, ਆਖੂ ਮੈਂ ਇਹੀ ਮਹੀਂ ਚੋਣੀ ਆ, ਏਦਾਂ ਦਾ ਚਵਾ ਲੱਗਾ।
ਠੀਕ ਆ ਬਾਈ ਜੀ।
ਵੇਖ ਝੋਟੀ।
ਠੀਕ ਆ ਫਿਰ, ਪਤਾ ਲੱਗਦਾ ਫਿਰ।
ਸੰਦੀਪ ਵੀਰ, ਪੀਸ ਲਿਆਂਦੇ ਅਜੇ ਮਹੀਆਂ ਨੇ ਨਾ, ਆਉਂਦੀਆਂ ਮਹੀਆਂ ਨੂੰ ਸਵੇਰ ਦੀ ਖੇਚਲ ਪਾਈ, ਕਦੀ ਨਵਾ ਦੇ, ਤੇਲ ਲਾ ਦੇ, ਅਜੇ ਮਹੀਆਂ ਨੇ ਖਾਧਾ ਨਹੀਂ।
100 ਵਿੱਚ 80% 100 ਵਿੱਚ 80% ਸੀ ਕਿ ਵੀਡੀਓ ਬਣਾਣੀ ਆ।
ਵੇਖ ਝੋਟੀ ਸੰਦੀਪ ਵੀਰ।
ਹਾਂ। ਨਹੀਂ, ਨਹੀਂ ਬਣਾਣੀ ਨਾ।
ਹਾਂ, ਸੰਦੀਪ ਵੀਰ, ਵੇਖ ਝੋਟੀ। ਹਾਂ। ਐਦਾਂ ਦੀਆਂ ਚੀਜ਼ਾਂ ਕਿਤੇ ਮਿਲਦੀਆਂ ਕਿਤੇ, ਵੇਖ।
ਵੈਸੇ ਮੁੰਡੇ ਨੇੜੇ ਵਿਖਾ ਦੇ।
ਅਰੇ ਸੰਦੀਪ ਵੀਰ, ਝੋਟੀ ਖਾਲੀ ਕੀਤੀ ਆ। ਕੋਈ ਟਾਈਮ ਨਹੀਂ, ਪਿੰਡੋਂ ਝੋਟੀ ਲਈ, ਕੰਧ ਨਾਲ ਕੰਧ ਸਾਂਝੀ ਆ, ਪਹਿਲੇ ਸੂਏ ਹਿਸਾਰ ਚ ਝੋਟੀ ਆਈ ਆ।
ਚੰਗੀ ਝੋਟੀ
ਆ। ਗਵਾਂਢ ਸਾਡੇ ਹਰਿਆਣੇ ਤੋਂ ਆਏ, ਇਹਨਾਂ ਕੋਲ ਝੋਟੀ ਲਈ ਆ।
ਅੱਛਾ।
ਹਾਂ। ਬਗਾੜੀ ਫੜਾਓ, ਫੜੀ ਜਾਓ ਤੁਸੀਂ। ਸੰਦੀਪ ਵੇਖ।
ਹਾਂਜੀ।
ਸੇਮ ਹੀ ਸੰਦੀਪ ਵੀਰ ਤਿੰਨਾਂ ਮਹੀਆਂ ਦਾ।
ਇਹ ਵੀ 1.25 ਲੱਖ।
ਇਹ ਵੀ 1.25 ਲੱਖ ਦੀ, ਇਹ ਵੀ 1.25 ਲੱਖ ਦੀ, ਇਹ ਵੀ 1.25 ਲੱਖ ਦੀ।
ਲਓ ਵੀ, ਵੇਖੀ ਚੱਲੋ ਕਰਾਂ ਜੀ ਹੁਣ। ਲੈ ਸ਼ੰਭੂ, ਇੱਧਰ ਵੀ ਆ ਜਾ ਕਰਾਂ ਦੀ। ਸੰਦੀਪ ਵੀਰ, ਇਹਨੂੰ ਕਹਿੰਦੇ ਸ਼ੇਰਾ ਸਿੰਘ।
14 ਕਿਲੋ ਦੁੱਧ ਆ ਮੈਂਹ ਥੱਲੇ।
ਠੀਕ ਆ।
ਵੇਖ ਮੈਂਹ ਕਿਤੇ। ਆ ਜੋ ਬੱਚਾ, 15-20 ਦਿਨ ਦੀ ਸੂਈ ਆ ਸੰਦੀਪ ਵੀਰ, ਚਵਾ ਲੱਗਾ ਮੈਂਹ ਨੂੰ ਕਿਤੇ ਬਾਹਲਾ ਚੰਗਾ।
ਲੈ ਸ਼ੰਭੂ, ਇਹ ਵੀ ਦਿਖਾ ਕਰਾਂ ਦੇ।
ਡੈਡੀ, ਉਹ ਬੱਚਾ ਬੰਨ੍ਹ ਦਿਓ, ਬੱਚਾ ਖੁੱਲ ਗਿਆ ਜੋ।
ਬਿਲਕੁਲ ਜੈਡ ਬਲੈਕ, ਕਾਲੀ ਸ਼ਾਹ ਝੋਟੀ।
ਵੇਖ ਝੋਟੀ ਕਿਤੇ ਸੰਦੀਪ, ਦੂਜਾ ਸੂਆ, 14 ਕਿਲੋ ਜਿਹੜਾ ਮਰਜ਼ੀ ਚੋ ਲੇ।
ਨਹੀਂ, ਠੀਕ ਆ।
ਵੇਖ ਪਿੱਠ ਪੁੜਾ।
ਚੰਗੀ ਚੰਗੀ ਝੋਟੀ ਆ।
ਮਾਲ ਸੰਦੀਪ ਵੀਰ ਚੰਗਾ ਹੀ ਲਿਆਉਣਾ, ਨਾ ਲਿਆਵਾਂਗੇ, ਮਹੀਨਾ ਬ੍ਰੇਕ ਲਾ ਲਾਂਗੇ, ਮਹੀਂ ਚੰਗੀ ਲਿਆਉਣੀ
ਆ। ਲੈ ਕੇ ਚੰਗਾ ਹੀ ਜਾਣਾ।
ਹਾਂ, ਫੜੋ।
ਹਾਂਜੀ।
ਸੇਮ ਹੀ ਸੰਦੀਪ ਵੀਰ ਇਹਦਾ ਮੁੱਲ।
1.25 ਲੱਖ ਹੀ।
1.25 ਲੱਖ ਹੀ। ਸਹੁੰ ਨਹੀਂ ਖਾਧੀ, ਛੋੜ ਛੱਪਾ ਹੋ ਜਾਊਗਾ।
ਹੋ ਜਾਊਗਾ, ਚਲੋ।
ਸੰਦੀਪ ਵੀਰ, ਆ ਵੇਖ ਮੈਂਹ ਕਿਤੇ, ਮਾਰ ਕੈਮਰਾ ਕਿਤੇ ਮਹੀਂ।
ਲੈ ਸ਼ੰਭੂ, ਇੱਧਰ ਆ।
ਸੰਦੀਪ ਵੀਰ, ਤੀਸਰਾ ਸੂਆ ਮਹੀਂ ਸੂਣੀ ਆ। ਹਾਂ। ਅਜੇ ਇੱਧਰ ਵੇਖ, ਅਜੇ ਪੁੜੇ ਨਹੀਂ ਪੀਲੇ ਕਿਤੇ, ਮਾੜਾ ਮਾੜਾ ਸ਼ਹਿਦ ਆਉਣ ਡਿਆ ਥਣਾਂ ਚੋਂ। ਅੱਛਾ। ਇਹ ਬਲੈਡਰ ਬੰਨ੍ਹ ਕੇ ਮੈਂਹ ਸੂੰਦੀ ਆ। ਹਾਂ। ਆਪਣੇ ਲੋਕਲ ਮਹੀਂ ਲਈ ਆ, ਵੇਖ ਮੈਂਹ ਕਿਤੇ।
ਠੀਕ ਆ, ਤੋਰੋ, ਲੈ ਵੀ ਵਿਖਾਓ।
ਸੰਦੀਪ ਵੀਰੇ, ਤੀਸਰਾ ਸੂਆ ਮੈਂਹ ਸੂਣੀ ਆ, ਕਿਤੇ ਮੈਂਹ ਦਾ ਵਜਨ ਵੇਖ ਕਿਤੇ। ਸੰਦੀਪ ਵੀਰੇ, 16-17 ਕਿਲੋ ਦੀ ਮੈਂਹ ਦੀ ਗਾਰੰਟੀ ਆ, ਮੈਂਹ ਵੇਖ ਕਿਤੇ ਪਰ। ਫੁੱਲ ਵੱਡੀ ਜਿਹਨੂੰ ਕਹਿੰਦੇ ਆ।
ਫੁੱਲ ਵੱਡੀ, ਬਿਲਕੁਲ।
ਹਾਥੀ 'ਚ ਆ ਜੂਗੀ ਏਦਾਂ, ਹਾਥੀ 'ਚ ਸਾਰੀਆਂ ਮਹੀਆਂ ਆ ਜਾਂਦੀਆਂ ਸੰਦੀਪ ਵੀਰੇ। ਵੇਖ ਮੈਂਹ।
ਆ ਜਾਂਦੇ, ਆ ਜਾਂਦੇ।
ਪਰ ਮੈਂਹ ਵੇਖ ਸੰਦੀਪ ਵੀਰੇ, ਸ਼ਾਹੀ ਵੇਖ ਮੈਂਹ ਦੇ।
ਨਹੀਂ, ਠੀਕ
ਹੈ ਕਿ ਨਹੀਂ? ਮੈਂਹ ਥਣਾਂ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ, ਜੇ ਮਾੜਾ ਮਾੜਾ ਸ਼ਹਿਦ ਆਉਣ ਡਿਆ ਆ। ਮਹੀਂ ਬਣ ਬਣ ਕਮਲੀ ਹੋ ਰੂ ਜਿੱਦਣ ਸੂਊਗੀ ਕਿਤੇ।
ਹੋ ਜਾਣਾ ਬਾਈ ਜੀ।
ਵੇਖ ਮੈਂਹ ਸੰਦੀਪ ਵੀਰ ਕਿਤੇ। ਹੈਂ?
ਵਾਕਈ ਸਹੀ ਗੱਲ।
ਸ਼ੰਭੂ ਤੂੰ ਦੱਸ, ਮੈਂਹ ਵਜਨ ਹੈ ਕਿ ਨਹੀਂ ਮੈਂਹ ਦਾ?
ਹੈਗਾ।
ਹਾਥੀ ਜਿੱਡੀ ਮੈਂਹ ਆ।
ਇਹਦੀ ਫਿਰ ਕੀਮਤ ਆ?
ਸੰਦੀਪ ਵੀਰ, ਹਾਂ ਨਾ 1,30,000 ਦੀ ਦੇਣੀ ਆ।
1 ਲੱਖ 30 ਦੇਣੀ ਆ।
ਹਾਂ।
ਚਲੋ।
ਇਹ ਸੰਦੀਪ ਵੀਰ, ਇਹ ਨਾ ਕੁਝ, ਇਹ ਥੋੜੇ ਥੋੜੇ ਨਫੇ ਆ ਮਹੀਆਂ 'ਚ।
ਬਸ ਠੀਕ ਆ।
ਹੁਣ 10 ਮਹੀਆਂ ਨੇ, ਥੋੜੇ ਥੋੜੇ ਬਚ ਜਾਣਗੇ। ਆ ਸੰਦੀਪ ਵਿਖਾ।
ਬਸ ਠੀਕ ਹੈ।
ਨੀਲੀ ਰਾਵੀ ਓ ਪਿਓਰ, ਵੇਖ ਲਾ, ਨਿਸ਼ਾਨੀਆਂ ਸਾਰੀਆਂ ਪ੍ਰੋਪਰ ਹੈਗੀਆਂ ਵੇਖ।
ਪਿਓਰ।
ਨਿੱਕੀਆਂ ਨਿੱਕੀਆਂ ਅੱਖਾਂ ਮਹੀਂ ਦੀਆਂ ਬਿੱਲੀਆਂ।
ਸ਼ੇਰਾ, ਦੁੱਧ ਕਿੰਨਾ?
ਦੁੱਧ 12 ਕਿਲੋ ਸੰਦੀਪ ਵੀਰ।
12 ਕਿਲੋ।
ਮਗਰ ਨੀਲੀ ਰਾਵੀ ਦਾ ਹੀ ਕੱਟਾ ਜੋ।
ਠੀਕ ਆ।
ਹਾਂ ਸੰਦੀਪ ਵੀਰ, ਜਵਾਨ ਵੇਖ ਝੋਟੀ, ਕੱਦ ਵੇਖ, ਸਾਰੀਆਂ ਮਹੀਆਂ ਉੱਚੀ ਆ। ਵੇਖ ਝੋਟੀ ਸੰਦੀਪ ਵੀਰ।
ਠੀਕ ਆ, ਚੰਗੀ ਝੋਟੀ।
ਚੋਣ ਕਿਤੇ ਲੱਗੀ ਬਾਹਲੀ ਚੰਗੀ ਸੰਦੀਪ ਵੀਰ, ਉਂਗਲ ਉਂਗਲ ਜਿੱਡੀ ਮੋਟੀ ਧਾਰ, ਵੇਖ ਝੋਟੀ ਵੇਖ।
ਵਾਹ ਜੀ ਵਾਹ, ਥਣ ਈ ਬੜਾ ਜ਼ਬਰਦਸਤ ਲੱਗਿਆ ਇਹਨੂੰ ਵੀ।
ਹਾਂ।
ਬਾਈ ਜੀ, ਫਿਰ ਇਹਦੀ ਕੀਮਤ ਆ?
ਸੰਦੀਪ ਵੀਰ, ਅੱਜ ਨਾ ਮਹੀਂ ਜਿਹੜੇ ਭਾਅ ਨਾਲ ਮਿਲੀ ਐ ਨੀ ਵੀ ਇਹਦਾ ਵੀ ਸਵਾ ਕਰ ਦੇਣਾ, 1,10,000 ਦੀ ਝੋਟੀ ਦੇ ਦੇਣੀ।
ਚਲੋ, ਠੀਕ ਹੈ।
ਜਾਇਜ਼ ਆ ਕਿ ਨਹੀਂ? ਵੇਖ, ਸਾਰੀਆਂ ਮਹੀਆਂ ਨਾਲੋਂ ਉੱਚੀ ਝੋਟੀ ਆ।
ਬਿਲਕੁਲ, ਭਾਅ ਬਿਲਕੁਲ ਛੋਟੇ ਜਿਹੇ ਈ।
ਹਾਂ ਸੰਦੀਪ ਵੀਰ, ਇੱਧਰ ਵੇਖ ਝੋਟੀ।
ਨਰਮ ਜਿਹੇ ਭਾਅ ਵਾਲੀਆਂ।
ਇੱਧਰ ਵੇਖ ਝੋਟੀ।
ਕੋਮਲ ਜੀ ਆ।
ਇੱਧਰ ਵੇਖ, ਵੇਖ ਪੀਸ ਸੰਦੀਪ ਵੀਰ। ਆ ਸੰਦੀਪ ਵੀਰ, ਥੋੜੀ ਜਿਹੀ ਨਾ ਵੰਡ ਵੁੰਡ ਪਾ ਦਈ ਦਾ, ਖੁੱਲ੍ਹਾ ਵੰਡ ਪਾ ਦਈ ਦਾ।
ਹਾਂ।
ਇੱਧਰਲੇ ਬੰਨੇ ਭਾਲ ਕੀਤੀ ਗਈ, ਝੋਟੀ ਵੇਖ ਕਿਤੇ। ਹੈ ਕਿ ਨਹੀਂ 1.5 ਮੀਟਰ ਚੌੜੀ ਪਿੱਛੋਂ।
ਕੋਮਲ ਜਿਹੀ ਝੋਟੀ ਆ, ਨਰਮ ਜਿਹੀ ਆ। ਤੋਰੋ। ਲੈ।
ਵੇਖ ਝੋਟੀ। ਆ ਦੋਵੇਂ ਝੋਟੀਆਂ ਗੱਭਣਾਂ ਐਂਡ ਵਾਲੀਆਂ। ਵੇਖ ਸ਼ੰਭੂ, ਸਿੰਗੀ ਸੁੰਗੀ ਵਿਖਾ ਝੋਟੀ ਦੀ ਕਿਤੇ।
ਇਹ ਛੋਟਾ ਸਿੰਗ ਆ। ਤੋਰੋ ਕੇਰਾਂ ਦੀ।
ਵੇਖ ਵਜਨ ਵੇਖ ਝੋਟੀ ਦਾ।
ਵਜਨ ਦੱਸੀ ਜਾਂਦਾ ਬਾਈ ਜੀ, ਪਤਾ ਲੱਗਦਾ ਕਿ ਹੈਗੀ ਆ। ਠੀਕ ਹੈ ਫਿਰ।
ਵੇਖ ਝੋਟੀ ਸੰਦੀਪ ਵੀਰ।
ਐਂਡ ਐਂਡ ਬਾਈ ਜੀ, ਐਂਡ।
11-12 ਕਿਲੋ ਪਲੂਣ ਨੇ ਦੁੱਧ ਚਵਾਇਆ, ਬਣ ਬਣ ਕਮਲੀ ਹੋ ਜਾਵੇ, 6-7 ਦਿਨ ਝੋਟੀ ਨੇ ਲੈ ਜਾਣੇ ਆ। ਥਣਾਂ ਦੀ ਭਾਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ।
ਰੋਜ਼ ਦਾ ਕੰਮ ਆ ਸੰਦੀਪ ਵੀਰ, ਠੱਗੀ ਨਹੀਂ ਵੱਜਦੀ ਕਿਸੇ ਨਾਲ।
ਨਹੀਂ ਵੱਜਦੀ।
ਤੇ ਜੇ ਦਿਨ ਤੂੰ ਆ ਜਾਣਾ, ਮਾਲ ਵਿਕਦਾ ਤੇ ਫੇਰ ਹੀ ਆ।
ਬਿਲਕੁਲ, ਬਿਲਕੁਲ।
ਵੇਖ ਝੋਟੀ ਸੰਦੀਪ ਵੀਰ, ਕਰਦੀ ਲੁੱਸ ਲੁੱਸ ਕਰਦੀ ਝੋਟੀ, ਭੁੱਖੀਆਂ ਭਾਖੀਆਂ ਨੇ ਝੋਟੀਆਂ।
ਹਾਂ। ਸ਼ੇਰਾ ਜੀ, ਬੋਲੋ ਫਿਰ ਮੁੱਲ।
ਸੰਦੀਪ ਵੀਰ, ਹਾਂ ਨਾ ਅੱਜ ਜਾਇਜ਼ ਮੁੱਲ ਸੰਦੀਪ, 1.20 ਚੋਂ 1000 ਛੋਟ, 1.19 ਦੀ ਦਵਾਂਗੇ ਝੋਟੀ।
1,19,000 ਦੇਣੀ ਆ।
ਹਾਂ।
ਚਲੋ।
ਚੀਜ਼ਾਂ ਵੇਖ ਲਾ ਸੰਦੀਪ ਵੀਰ।
ਠੀਕ ਹੈ।
ਇੱਧਰ ਸ਼ੰਭੂ ਦੇ ਝੋਟੀ ਦੇ ਨਾ ਕਿਤੇ ਨਾੜਾਂ ਨੂੜਾਂ ਵਿਖਾ।
ਆ ਵਿਖਾ ਲੈ। ਗੱਭਣ, ਗੱਭਣ।
ਗੱਭਣ ਝੋਟੀ ਸੰਦੀਪ ਵੀਰ।
ਲੈ ਵੀ।
ਆ ਮੈਂ ਜਿੰਨਾ ਰਿਕਾਰਡ ਦੱਸਿਆ ਨਾ ਝੋਟੀ ਦਾ, ਇੱਧਰ ਸਿੰਗੀ ਵੇਖ। ਆ ਬਿਲਕੁਲ ਹੀ ਉਂਗਲ ਵੀ ਨਹੀਂ ਲੰਘੂਗੀ ਵਿੱਚੋਂ ਦੀ, ਵੇਖ ਝੋਟੀ।
ਲੈ ਵੀ ਸ਼ੰਭੂ, ਲੈ ਚੱਲ ਕੇਰਾਂ ਦੀ।
ਕਿੰਨਾ ਕਰ ਦੂ ਇਹਦਾ?
ਸੰਦੀਪ ਵੀਰ, ਇਹਨੇ 11-12 ਕਿਲੋ ਪਲੂਣ ਨੇ ਦੁੱਧ ਚਵਾਇਆ, ਸ਼ਾਹੀ ਵੇਖ ਝੋਟੀ ਦੀ ਕਿਤੇ।
11-12 ਕਿਲੋ।
ਕੌਲੀ 'ਚ ਪਾਣੀ ਪਾਉਣ ਵਰਗਾ ਮੂੰਹ ਆ ਇਹਦਾ ਝੋਟੀ ਦਾ, ਵੇਖ ਕਿਤੇ। ਜਿਹੜਾ ਇੱਥੇ ਮੇਰੀ ਬੇਨਤੀ ਇਹੋ ਵੀ ਪੈਸੇ ਖਰਚਣੇ ਹੁੰਦੇ, ਮਾਲ ਇੱਥੇ ਆਣ ਕੇ ਲਿਆ ਕਰੋ, ਆਪਣੀ ਤਸੱਲੀ ਕਰਕੇ। ਵੇਖ ਸ਼ੰਭੂ ਸਿੰਗੀ, ਵੇਖ ਵਿਖਾ ਸਿੰਗੀ ਝੋਟੀ ਦੀ, ਵੇਖ ਕਿਤੇ ਹੈ ਕਿ ਨਹੀਂ ਮੂਰਤ ਵਰਗੀ। ਸੰਦੀਪ ਵੀਰ, 1,15,000 ਦੀ ਝੋਟੀ ਦੇਣੀ ਆ। ਯੈਸ ਨੋ, ਜਾਇਜ਼ ਆ ਕਿ ਨਹੀਂ ਵੇਖ ਝੋਟੀ।
ਜਾਇਜ਼ ਆ। ਹਾਂ, 1000 ਜਾਣ ਦੇ ਯਾਰ ਹੋਰ।
ਚੱਲ 14 ਦੀ ਹੋ ਗਈ ਸੰਦੀਪ ਵੀਰ।
ਯਾਰ ਕੋਈ ਗੱਲ ਨਹੀਂ। ਲਾਸਟ ਪੀਸ ਹੀ ਨਾ?
ਲਾਸਟ ਹੀ ਸੰਦੀਪ ਵੀਰ।
ਚਲੋ, ਲਓ ਜੀ, ਤੇ ਵੇਖ ਲੈ ਨੌ ਝੋਟੀਆਂ ਲਗਭਗ ਬਾਈ ਕੋਲ ਹੈਗੀਆਂ।
ਸੰਦੀਪ ਵੀਰ, ਦੁਬਾਰਾ ਫੇਰ ਸ਼ੰਭੂ ਨੂੰ ਕਹਿ ਕੈਮਰਾ ਮਾਰ ਦੇ, ਵੇਖ ਝੋਟੀਆਂ ਕਿਤੇ।
ਫੇਰ ਦਿਖਾ ਦੇ ਇੱਕ ਵਾਰੀ, ਕੋਈ ਨਹੀਂ।
ਆ ਵੇਖ ਬੂਰੀ ਦਾ ਲੇਵਾ ਦੇ ਸੰਦੀਪ ਵੀਰ, 5-6 ਦਿਨ ਸੂਣੀ ਨੀ ਗੀ ਤੇ ਇਹ ਪੀਸ ਆ ਇੱਥੇ ਇਹ ਬਟਨ ਜਗਾਉਣੇ ਆ ਇਹਨੇ ਪੂਰੇ।
ਗਈਆਂ
ਇੱਧਰ ਵੇਖ ਸ਼ੰਭੂ, ਫੇਰ ਥਣ ਵਿਖਾ ਦੇ। ਅਜੇ ਕਹਿੰਦੇ ਡੱਗੇ ਥਣਾਂ 'ਚ ਨਹੀਂ ਆਈ ਮਹੀਂ ਇਹਦੇ, ਵੇਖ ਕਿਤੇ ਚਵਾ ਲੱਗਾ ਕਿਤੇ ਮੈਨੂੰ ਹੀ ਲੱਗਾ। ਵੇਖ ਲਾ ਮਈਆਂ, ਕੈਮਰਾ ਫੇਰ ਮਾਰ ਦੇ, 9-10 ਝੋਟੀਆਂ ਨੇ। ਆਣ ਕੇ ਸੰਦੀਪ ਵੀਰ ਪੈਸੇ ਲਾਉਣੇ ਆ ਥੋੜਾ ਪੈਂਡਾ, ਜਿਹੜਾ ਚਲੋ ਬਹੁਤੀ ਦੂਰ ਬੈਠਾ ਨਾ, ਹੁਣ ਲੁਧਿਆਣੇ ਵੀਰ ਅੱਜ ਉਹਨੇ ਫੋਨ ਕਰਤਾ, ਉਹਨੂੰ ਫੇਰ ਇੱਕ ਮਹੀਂ ਘੱਲਣੀ ਆ, ਚੌਥੀ ਪੰਜਵੀਂ ਮਹੀਂ ਚੱਲ ਗਈ ਆ। ਕਿਸੇ ਨੂੰ ਮਾਲ ਚੰਗਾ ਦਈਏ ਤੇ ਫੇਰ ਹੀ ਕੋਈ ਮੰਗਾਉਂਦਾ। ਬਿਲਕੁਲ, ਹਨਾ?
ਬਿਲਕੁਲ।
ਬਾਕੀ ਤਸੱਲੀ ਕਰਕੇ ਫੇਰ ਆਪਣੀ ਫੇਰ ਖੜਿਆ ਕਰੋ ਵੀਰ ਜੀ, ਮੇਰੀ ਇਹੋ ਬੇਨਤੀ ਆ, ਪੈਸੇ ਸੌਖੇ ਨਹੀਂ ਬਣਦੇ, ਔਖੇ ਬਣਦੇ ਆ। ਇੱਕ ਦੀ ਮਹੀਂ ਲੈਣੀ ਹੁੰਦੀ ਘਰ ਵਾਲੇ ਨੇ, ਵੇਖ ਪਰਖ ਕੇ ਫੇਰ ਲਿਆ ਕਰੋ। ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।